ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਇੱਕ ਜ਼ਰੂਰੀ ਸੂਚਨਾ ਦੇਣ ਦੇ ਲਈ ਇਸ ਸਮੇਂ ਲਾਈਵ ਹੋਏ ਹਾਂ। ਮੋਹਰ ਸਿੰਘ ਨਗਰ ਦੇ ਵਿੱਚ ਅੱਜ ਸ਼ਾਮ ਤਕਰੀਬਨ ਪੰਜ ਛੇ ਵਜੇ ਤੋਂ ਜਿਹੜੇ ਹਲਕੇ ਹੋਏ ਕੁੱਤੇ ਆ, ਉਹਨਾਂ ਨੇ ਗਲੀ ਨੰਬਰ ਸੱਤ ਤੇ ਅੱਠ ਦੇ ਵਿੱਚ ਆਤੰਕ ਮਚਾਇਆ ਹੋਇਆ। ਤਕਰੀਬਨ ਅੱਠ ਤੋਂ ਦਸ ਬੰਦਿਆਂ ਨੂੰ ਇਹ ਹਲਕੇ ਹੋਏ ਕੁੱਤੇ ਵੱਢ ਚੁੱਕੇ ਆ। ਤੇ ਇਸੇ ਤਰ੍ਹਾਂ ਸਮੱਸਿਆ ਤਿੰਨ ਨੰਬਰ ਗਲੀ ਦੇ ਵਿੱਚ ਵੀ ਆਈ ਹੈ, ਤਿੰਨ ਤੇ ਚਾਰ ਨੰਬਰ ਗਲੀ ਦੇ ਵਿੱਚ, ਉੱਥੇ ਵੀ ਇੱਕ ਦੋ ਬੰਦਿਆਂ ਨੂੰ ਹਲਕੇ ਹੋਏ ਕੁੱਤਿਆਂ ਨੇ ਵੱਢਿਆ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿੰਨਾ ਜਲਦੀ ਹੋ ਸਕੇ ਕੁੱਤਿਆਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਅਸੀਂ ਇਲਾਕੇ ਦੇ ਵਿੱਚ ਖੜੇ ਹਾਂ, ਗਲੀ ਨੰਬਰ ਸੱਤ ਦੇ ਵਿੱਚ ਖੜੇ ਹਾਂ, ਪਰ ਦੇਖ ਰਹੇ ਹਾਂ ਵੀ ਜਿਹੜੇ ਗਲੀਆਂ ਦੇ ਵਿੱਚ ਸਾਡੇ ਬੱਚੇ ਆ, ਉਹ ਗਲੀਆਂ ਦੇ ਵਿੱਚ ਆਮ ਘੁੰਮ ਰਹੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਵੀਡੀਓ ਤੁਹਾਡੇ ਤੱਕ ਪਹੁੰਚ ਜਾਏ। ਤੇ ਮੇਰੀ ਬੇਨਤੀ ਇਹ ਹੈ ਵੀ ਜਦੋਂ ਤੱਕ ਇਹ ਕੁੱਤੇ ਫੜੇ ਨਾ ਜਾਣ, ਉਦੋਂ ਤੱਕ ਆਪਣੇ ਬੱਚਿਆਂ ਦੀ ਆਪਾਂ ਰੱਖਿਆ ਕਰੀਏ, ਬੱਚਿਆਂ ਦਾ ਖਿਆਲ ਕਰੀਏ, ਬੱਚਿਆਂ ਨੂੰ ਬਾਹਰ ਨਿਕਲਣ ਤੋਂ ਰੋਕੀਏ ਤਾਂ ਕਿ ਕੋਈ ਵੀ ਅਣਸੁਖਾਵੀ ਜਿਹੜੀ ਘਟਨਾ ਉਹ ਨਾ ਘਟੇ। ਤੇ ਜੇ ਕੋਈ ਵੀਰ ਜਿਨ੍ਹਾਂ ਨੂੰ ਇਹਨਾਂ ਕੁੱਤਿਆਂ ਨੇ ਵੱਢਿਆ, ਉਹ ਸਾਡੀ ਵੀਡੀਓ ਦੇਖ ਰਿਹਾ ਹੋਵੇ, ਉਹ ਸਾਡੇ ਨਾਲ ਸੰਪਰਕ ਕਰੇ ਤੇ ਕਿਸੇ ਤਰ੍ਹਾਂ ਦੀ ਵੀ ਅਣਗਹਿਲੀ ਕੀਤੇ ਬਿਨਾਂ ਚੌਵੀ ਘੰਟਿਆਂ ਦੇ ਵਿੱਚ ਵਿੱਚ, ਜੇ ਹੋ ਸਕੇ ਤਾਂ ਬਾਰਾਂ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਆਪਣਾ ਸਿਵਲ ਹਸਪੀਟਲ ਤੋਂ ਰੇਬੀਜ਼ ਦਾ ਇੰਜੈਕਸ਼ਨ ਹੈ, ਉਹ ਇਹ ਦੱਸ ਕੇ ਲਵਾਵੇ ਵੀ ਮੈਨੂੰ ਕੱਤੇ ਹਲਕੇ ਹੋਏ ਕੁੱਤੇ ਨੇ ਵੱਢਿਆ, ਤੇ ਉਹਦਾ ਜਿਹੜਾ ਰੇਬੀਜ਼ ਦਾ ਇੰਜੈਕਸ਼ਨ ਲਵਾਵੇ। ਕਿਸੇ ਤਰ੍ਹਾਂ ਦੀ ਲਾਪਰਵਾਹੀ ਨਾ ਕੀਤੀ ਜਾਵੇ, ਕਿਉਂਕਿ ਇਹ ਜਿਹੜਾ ਕੁੱਤਾ ਹਲਕਿਆ ਹੋਇਆ, ਇਹਨੇ ਬਹੁਤ ਜਲਦ ਮਰ ਜਾਣਾ। ਇਸ ਕਰਕੇ ਤੁਹਾਡੀ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਖਾਸ ਕਰਕੇ ਮੋਹਰ ਸਿੰਘ ਨਗਰ ਵਾਲਿਆਂ ਨੂੰ, ਆਪਣੇ ਜਿਹੜੇ ਮੋਹਰ ਸਿੰਘ ਨਗਰ ਦੇ ਰਹਿਣ ਵਾਲੇ ਆ, ਉਹਨਾਂ ਨੂੰ ਟੈਗ ਕਰਕੇ ਸ਼ੇਅਰ ਕਰ ਦਿਓ ਤਾਂ ਕਿ ਇਹ ਜਾਣਕਾਰੀ ਉਹਨਾਂ ਤੱਕ ਪਹੁੰਚ ਜਾਏ। ਤੇ ਅਖੀਰ ਦੇ ਵਿੱਚ ਫਿਰ ਬੇਨਤੀ ਕਰੂੰਗਾ ਵੀ ਬੱਚਿਆਂ ਨੂੰ ਬਾਹਰ ਨਿਕਲਣ ਤੋਂ ਰੋਕੋ ਤੇ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਬਾਹਰ ਜਾਓ, ਨਹੀਂ ਤਾਂ ਕੋਸ਼ਿਸ਼ ਕਰੋ ਕੱਲ੍ਹ ਤੱਕ, ਸਾਡੀ ਕੋਸ਼ਿਸ਼ ਹੈ ਅੱਜ ਰਾਤ ਤੱਕ ਜਾਂ ਕੱਲ੍ਹ ਤੱਕ ਅਸੀਂ ਇਹਨਾਂ ਨੂੰ ਕਾਬੂ ਕਰ ਲਵਾਂਗੇ। ਉਦੋਂ ਤੱਕ ਜ਼ਰੂਰ ਤੁਸੀਂ ਥੋੜ੍ਹਾ ਖਿਆਲ ਕਰੋ। ਵਾਹਿਗੁਰੂ ਜੀ ਕਾ ਖਾਲਸਾ।